ਕਰਨ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਚੇਤਿ ਗੋਵਿੰਦੁ ਅਰਾਧੀਐ ਹੋਵੈ ਆਨੰਦ ਘਣਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਚੇਤ ਦੇ ਮਹੀਨੇ ਦੇ ਵਿੱਚ ਗੋਬਿੰਦ ਨੂੰ, ਗੋਬਿੰਦ ਦਾ ਮਤਲਬ ਹੈ ਗੋ ਮਤਲਬ ਧਰਤੀ, ਬਿੰਦ ਮਤਲਬ ਸਾਈਂ ਮਾਲਕ। ਇਹ ਧਰਤੀ ਦਾ ਜਿਹੜਾ ਮਾਲਕ ਹੈ, ਸਾਈਂ ਹੈ, ਪਿਆਰਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਸ ਨੂੰ ਅਰਾਧਣਾ ਚਾਹੀਦਾ ਹੈ, ਉਹਨੂੰ ਯਾਦ ਕਰਨਾ ਚਾਹੀਦਾ। ਤੇ ਉਹਦੇ ਨਾਲ ਹੋਏਗਾ ਕੀ? ਹੋਵੈ ਆਨੰਦ ਘਣਾ, ਜੀਵਨ ਦੇ ਵਿੱਚ ਆਨੰਦ ਪੈਦਾ ਹੋ ਜਾਏਗਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰ ਜੀਵਨ ਦੇ ਵਿੱਚ ਮਿਲ ਜਾਵੇ, ਪਾਇਆ ਜਾਏ, ਤਾਂ ਜੀਵਨ ਵਿੱਚ ਆਨੰਦ ਪੈਦਾ ਹੋ ਜਾਂਦਾ। ਤੇ ਸਤਿਗੁਰ ਦਾ ਕਰਮ ਹੀ ਇਹ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਨਾਲ ਮਿਲਾ ਦੇਣਾ ਹੈ। ਤੇ ਗੁਰੂ ਪਿਆਰਿਓ, ਚੇਤ ਦੇ ਮਹੀਨੇ ਦੇ ਵਿੱਚ ਰੱਬ ਨੂੰ ਅਸੀਂ ਤਾਂ ਅਰਾਧਾਂਗੇ ਜੇ ਅਸੀਂ ਗੁਰੂ ਘਰ ਆਵਾਂਗੇ, ਗੁਰੂ ਦੀ ਬਾਣੀ ਪੜ੍ਹਾਂਗੇ, ਗੁਰੂ ਦੇ ਨਾਮ ਨੂੰ ਜਪਾਂਗੇ, ਗੁਰੂ ਦੇ ਦੁਆਰਾ ਅਸੀਂ ਅਕਾਲ ਪੁਰਖ ਨੂੰ ਜਪ ਸਕਦੇ ਹਾਂ। ਤੇ ਇਸੇ ਕਰਕੇ ਸਤਿਗੁਰ ਕਹਿੰਦੇ ਚੇਤਿ ਗੋਵਿੰਦੁ ਅਰਾਧੀਐ ਹੋਵੈ ਆਨੰਦ ਘਣਾ। ਘਣਾ ਮਤਲਬ ਬਹੁਤ ਜ਼ਿਆਦਾ, ਜਿਹਦਾ ਕੋਈ ਅੰਤ ਹੀ ਨਹੀਂ, ਬਹੁਤ ਜ਼ਿਆਦਾ ਜੀਵਨ ਵਿੱਚ ਆਨੰਦ ਆ ਜਾਏਗਾ। ਅੱਗੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਸੰਤ ਜਨਾ, ਸੰਤ ਦੇ ਜਨਾਂ ਨੂੰ ਮਿਲ ਕੇ, ਸੇਵਕਾਂ ਨੂੰ ਮਿਲ ਕੇ, ਰੱਬ ਦੇ ਪਿਆਰਿਆਂ ਨੂੰ ਮਿਲ ਕੇ ਸਤਿਗੁਰ ਕਹਿੰਦੇ ਇਹ ਜਿਹੜਾ ਗੋਬਿੰਦ ਹੈ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ, ਇਹ ਪਾਇਆ ਜਾਂਦਾ ਹੈ। ਸੰਤ ਜਨਾ ਮਿਲ ਪਾਈਐ ਰਸਨਾ, ਰਸਨਾ ਮਤਲਬ ਜੀਭ, ਨਾਮ ਭਣਾ, ਇਸ ਜੀਭ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਭਣਾ ਜਪਿਆ ਜਾ ਸਕਦਾ ਹੈ। ਸੰਤ ਸਾਡੇ ਲਈ ਕੌਣ ਹੈ? ਸੰਤ ਹੈ ਸਾਡੇ ਲਈ ਸਾਡਾ ਸਤਿਗੁਰ। ਗੁਰੂ ਨਾਨਕ ਤੋਂ ਵੱਡਾ ਕੋਈ ਦੁਨੀਆ 'ਤੇ ਸੰਤ ਨਹੀਂ, ਗੁਰੂ ਰਵਿਦਾਸ ਤੋਂ ਵੱਡਾ ਕੋਈ ਦੁਨੀਆ 'ਤੇ ਸੰਤ ਨਹੀਂ, ਗੁਰੂ ਕਬੀਰ, ਗੁਰੂ ਨਾਮਦੇਵ, ਇਹਨਾਂ ਤੋਂ ਬਿਨਾਂ, ਇਹਨਾਂ ਤੋਂ ਵੱਡਾ ਕੋਈ ਦੁਨੀਆ 'ਤੇ ਸੰਤ ਨਹੀਂ। ਸਾਡੇ ਲਈ ਜੇ ਮੌਜੂਦਾ ਕੋਈ ਸੰਤ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਔਰ ਜਿੰਨੀ ਬਾਣੀ ਦੇ ਵਿੱਚ ਜਿੰਨੇ ਮਹਾਂਪੁਰਖ ਬਿਰਾਜਮਾਨ ਨੇ, ਇਹ ਸਾਡੇ ਸੰਤ ਨੇ। ਅਸੀਂ ਇਹਨਾਂ ਸੰਤਾਂ ਦੇ ਨਾਲ, ਇਹਨਾਂ ਦੇ ਉਪਦੇਸ਼ਾਂ ਦੇ ਨਾਲ ਜੁੜ ਕੇ ਆਪਣੀ ਜੀਭ ਦੇ ਨਾਲ ਪਰਮਾਤਮਾ ਦਾ ਨਾਮ ਭਣਾ ਭਾਵ ਜਪਣਾ ਹੈ, ਤੇ ਫਿਰ ਜੀਵਨ ਦੇ ਵਿੱਚ ਆਨੰਦ ਆ ਜਾਏਗਾ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਵਸ ਜਾਏਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਭਾਈ ਰੱਬ ਨੂੰ ਯਾਦ ਕਰਦੇ ਨੇ, ਰੱਬ ਦੇ ਨਾਲ ਜੁੜ ਜਾਂਦੇ ਨੇ, ਗੁਰੂ ਕੋਲ ਆ ਕੇ ਗੁਰੂ ਕੋਲ ਆ ਕੇ ਰੱਬ ਦਾ ਨਾਮ ਜਪਣਾ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਕਹਿੰਦੇ ਜਿਨ੍ਹਾਂ ਨੇ ਅਕਾਲ ਪੁਰਖ ਨੂੰ, ਪ੍ਰਭੂ ਨੂੰ ਪਾ ਲਿਆ ਨਾ, ਆਏ ਤਿਸੈ ਗਣਾ, ਉਹ ਸੰਸਾਰ ਦੇ ਵਿੱਚ ਆਏ ਗਿਣੇ ਜਾਂਦੇ ਨੇ। ਤੇ ਗੁਰੂ ਪਿਆਰਿਓ, ਜਦੋਂ ਸਕੂਲ ਲੱਗਦਾ ਨਾ, ਸਕੂਲ ਦੇ ਵਿੱਚ ਜਿਹੜੇ ਬੱਚੇ ਜਾਂਦੇ ਨੇ ਨਾ, ਸਕੂਲ ਦੇ ਵਿੱਚ ਕਲਾਸ ਵਿੱਚ ਬੈਠਦੇ ਨੇ ਤੇ ਅਧਿਆਪਕ ਪੜ੍ਹਾਉਂਦਾ ਹੈ ਤੇ ਬਾਅਦ ਵਿੱਚ ਅਟੈਂਡੈਂਸ ਲੱਗਦੀ ਹੈ, ਹਾਜ਼ਰੀ ਲੱਗਦੀ ਹੈ, ਉਹਨਾਂ ਬੱਚਿਆਂ ਨੂੰ ਹੀ ਸਕੂਲ ਵਿੱਚ ਆਇਆ ਮੰਨਿਆ ਜਾਂਦਾ ਜਿਨ੍ਹਾਂ ਦੀ ਹਾਜ਼ਰੀ ਲੱਗਦੀ ਹੈ, ਜਿਹੜੇ ਪੜ੍ਹਦੇ ਨੇ। ਤੇ ਭਾਵੇਂ ਕੋਈ ਵਰਦੀ ਪਾ ਕੇ ਸਕੂਲ ਦੇ ਬਾਹਰ ਤੁਰਿਆ ਫਿਰੇ, ਬੈਗ ਚੱਕ ਕੇ ਸਾਰੀ ਦਿਹਾੜੀ ਸਕੂਲ ਦੇ ਆਲੇ ਦੁਆਲੇ ਗੇੜੇ ਕੱਢੀ ਚੱਲੇ ਵੀ ਮੈਂ ਤਾਂ ਜੀ ਵਰਦੀ ਪਾ ਕੇ ਸਕੂਲ ਦੇ ਆਲੇ ਦੁਆਲੇ ਗੇੜੇ ਕੱਢੇ ਨੇ, ਮੇਰੀ ਤਾਂ ਹਾਜ਼ਰੀ ਲੱਗ ਜੇਗੀ, ਨਹੀਂ। ਇਸੇ ਤਰ੍ਹਾਂ ਇਹ ਸੰਸਾਰ ਹੈ। ਇਹ ਸੰਸਾਰ ਦੇ ਵਿੱਚ ਉਹੀ ਆਏ ਸਫਲੇ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਤੇ ਜਿਨ੍ਹਾਂ ਨੇ ਨਹੀਂ ਜਪਿਆ ਨਾ, ਤਾਂ ਗੁਰੂ ਪਿਆਰਿਓ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਇੱਕ ਅਧਿਆਪਕ, ਇੱਕ ਟੀਚਰ, ਇੱਕ ਪ੍ਰੋਫੈਸਰ ਆਪਣੇ ਕਲਾਸ ਦੇ ਵਿੱਚ ਬੈਠੇ ਹੋਏ ਬੱਚਿਆਂ ਨੂੰ ਕਹਿੰਦਾ ਨਾ ਵੀ ਬੱਚਿਓ, ਜਿਹੜੇ ਤਾਂ ਪੜ੍ਹਦੇ ਨੇ ਉਹ ਤਾਂ ਵਧੀਆ ਨੇ, ਜਿਹੜੇ ਨਹੀਂ ਪੜ੍ਹਦੇ ਉਹ ਇੱਥੇ ਕਰਨ ਕੀ ਆਏ ਨੇ? ਸਵਾਲ ਕਰਦੇ ਨੇ ਨਾ। ਜੇ ਬਹੁਤੀਆਂ ਕੋਈ ਸ਼ਰਾਰਤਾਂ ਕਰਦਾ ਹੋਵੇ, ਇਲਤਾਂ ਕਰਦਾ ਹੋਵੇ, ਉਹਨੂੰ ਆਖਿਆ ਜਾਂਦਾ ਵੀ ਤੂੰ ਇੱਥੇ ਕਰਨ ਕੀ ਆਇਆ, ਇਦੋਂ ਚੰਗਾ ਨਾ ਹੀ ਆਉਂਦਾ, ਨਾ ਤੂੰ ਆਪ ਪੜ੍ਹਦਾ ਤੇ ਨਾ ਦੂਜਿਆਂ ਨੂੰ ਪੜ੍ਹਨ ਦਿੰਦਾ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਜਿਹੜੇ ਮਨੁੱਖ ਆਉਂਦੇ ਨੇ, ਸਤਿਗੁਰਾਂ ਨੇ ਉਹਨਾਂ ਨੂੰ ਵੀ ਸਵਾਲ ਕੀਤਾ, ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਸਤਿਗੁਰ ਕਹਿੰਦੇ ਉਹ ਕਿਉਂ ਸੰਸਾਰ ਤੇ ਆਏ ਨੇ? ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਨੇ ਰੱਬ ਦਾ ਨਾਮ ਹੀ ਨਹੀਂ ਜਪਣਾ, ਰੱਬ ਵਾਲੇ ਰਸਤੇ ਤੇ ਤੁਰਨਾ ਹੀ ਨਹੀਂ, ਹਮੇਸ਼ਾ ਨਸ਼ੇ ਵਿੱਚ ਗੁਲਤਾਨ ਰਹਿਣਾ, ਹਮੇਸ਼ਾ ਬੁਰਾਈਆਂ ਕਰਦੇ ਰਹਿਣਾ। ਸਤਿਗੁਰ ਸੱਚੇ ਪਾਤਸ਼ਾਹ ਵੀ ਪੁੱਛਦੇ ਨੇ, ਜਿਵੇਂ ਇੱਕ ਅਧਿਆਪਕ ਪੁੱਛਦਾ ਵੀ ਜੇ ਤੂੰ ਪੜ੍ਹਨਾ ਨਹੀਂ ਇੱਥੇ ਲੈਣ ਕੀ ਆਇਆ, ਤੇ ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਪੁੱਛਦੇ ਨੇ, ਪੁੱਤਰਾ ਜੇ ਤੂੰ ਰੱਬ ਦਾ ਨਾਮ ਨਹੀਂ ਜਪਣਾ ਫਿਰ ਸੰਸਾਰ ਤੇ ਆਇਆ ਕਿਉਂ ਹੈ? ਇਹ ਸਤਿਗੁਰਾਂ ਦਾ ਸਮਝਾਉਣ ਦਾ ਤਰੀਕਾ। ਅਧਿਆਪਕ ਉੱਥੇ ਇਹ ਨਹੀਂ ਕਹਿੰਦਾ ਵੀ ਚੱਕ ਟੈਂਡ ਫੋੜੀ ਤੇ ਮੁੜ ਕੇ ਆਉਣਾ ਨਹੀਂ। ਉਹਦਾ ਸਮਝਾਉਣ ਦਾ ਤਰੀਕਾ ਅਧਿਆਪਕ ਦਾ ਵੀ ਤੂੰ ਇੱਥੇ ਪੜ੍ਹਨ ਆਇਆ, ਤੇਰਾ ਮਕਸਦ ਹੈ ਸਕੂਲ ਵਿੱਚ ਪੜ੍ਹਨ ਦਾ, ਤੇ ਪੜ੍ਹ, ਪੜ੍ਹਾਈ ਵੱਲ ਧਿਆਨ ਦੇ। ਤੇ ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਇਹ ਇੱਕ ਅਹਿਸਾਸ ਕਰਾਉਣਾ ਹੈ, ਨਾ ਕਿ ਲਾਹਨਤਾਂ ਪਾਉਣੀਆਂ। ਸੰਸਾਰ ਦੇ ਲੋਕਾਂ ਨੂੰ ਆਖਿਆ ਵੀ ਭਾਈ ਜੇ ਤੁਸੀਂ ਸੰਸਾਰ ਤੇ ਆਏ ਹੋ ਤਾਂ ਰੱਬ ਦਾ ਨਾਮ ਜਪੋ। ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਾਗੇ ਆਏ ਰਾਮ ਰਾਜੇ। ਕਦੇ ਪੁੱਛ ਕੇ ਤਾਂ ਵੇਖੋ ਵੀ ਸੰਸਾਰ ਤੇ ਆ ਕੇ ਜੇ ਰੱਬ ਦੇ ਨਾਲ, ਗੁਰੂ ਦੇ ਨਾਲ ਜੁੜੇ ਹੀ ਨਹੀਂ, ਜੇ ਕੋਈ ਚੰਗਾ ਕਰਮ ਹੀ ਨਹੀਂ ਕੀਤਾ, ਕੋਈ ਪੁੰਨ ਹੀ ਨਹੀਂ ਖੱਟਿਆ, ਫਿਰ ਸੰਸਾਰ ਤੇ ਜਿਹੇ ਜਿਹੇ ਪਸ਼ੂ ਆ ਗਏ ਉਹੇ ਜਿਹੇ ਅਸੀਂ ਆ ਗਏ। ਸੋ ਸਤਿਗੁਰ ਕਿਰਪਾ ਕਰਨ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ।
ਸੰਸਾਰ ਦੇ ਵਿੱਚ ਆਏ ਹੋਏ ਉਹੀ ਪ੍ਰਵਾਨ ਨੇ ਭਾਈ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਾ ਲਿਆ, ਰੱਬ ਨੂੰ ਪਾ ਲਿਆ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਨੂੰ ਮਿਲ ਪੈਂਦੇ ਨੇ, ਗੁਰੂ ਦੇ ਸਨਮੁਖ ਹੋ ਕੇ ਗੁਰੂ ਦਾ ਹੁਕਮ ਮੰਨਦੇ ਨੇ, ਉਹਨਾਂ ਨੂੰ ਇਹ ਗੱਲ ਸਮਝ ਲੱਗ ਜਾਂਦੀ ਹੈ। ਕਿਹੜੀ? ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਕਹਿੰਦੇ ਇੱਕ ਖਿਨ, ਖਿਨ ਦਾ ਮਤਲਬ ਹੈ ਪਲ, ਅੱਖ ਝਪਕਣ ਜਿੰਨਾ ਸਮਾਂ। ਕਹਿੰਦੇ ਜੇ ਰੱਬ ਨੂੰ ਵਿਸਾਰ ਕੇ ਇੱਕ ਖਿਨ ਵੀ ਅਸੀਂ ਆਪਣਾ ਜੀਵਨ ਜਿਉਂਦੇ ਹਾਂ ਨਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬਿਰਥਾ ਜਨਮ ਜਣਾ, ਉਹ ਜਨਮ ਹੀ ਬਿਰਥਾ ਹੈ। ਜੇ ਇੱਕ ਪਲ ਲਈ, ਇੱਕ ਛਿਨ ਲਈ ਰੱਬ ਨੂੰ ਭੁਲਾ ਦਿੰਦੇ ਹਾਂ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਅਕਾਲ ਪੁਰਖ ਤਾਂ ਜਲ ਦੇ ਵਿੱਚ ਹੈ, ਥਲ ਮਤਲਬ ਧਰਤੀ ਉੱਤੇ ਹੈ, ਰਵਿਆ ਦਾ ਮਤਲਬ ਸਮਾਇਆ ਹੋਇਆ, ਕਿੱਥੇ? ਵਿੱਚ ਵਣਾ। ਵਣਾ ਦਾ ਮਤਲਬ ਹੈ ਜੰਗਲ। ਉਹ ਅਕਾਲ ਪੁਰਖ ਜੰਗਲਾਂ ਦੇ ਵਿੱਚ ਹੈ, ਭਾਵ ਹਰ ਥਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵਿਆਪਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦਰਸ਼ਨ ਦਿਦਾਰੇ ਕਰ ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਡਿਸੰਦੋ ਮਾਪਰੀ। ਰੱਬ ਦੇ ਦਰਸ਼ਨ ਹੋ ਜਾਂਦੇ ਨੇ, ਆਹ ਅੱਖਾਂ ਨਾਲ ਨਹੀਂ, ਅੰਦਰੋਂ ਅੱਖਾਂ, ਅੰਦਰਲੀਆਂ ਅੱਖਾਂ ਖੋਲ੍ਹ ਕੇ ਵੇਖ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੈਨੂੰ ਦਰਸ਼ਨ ਦੇ ਦੇਵੇਗਾ। ਨਹੀਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਰੱਬ ਨੂੰ ਵਿਸਾਰ ਦਿੱਤਾ ਨਾ, ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਜੇ ਉਹ ਮਾਲਕ ਨੂੰ ਯਾਦ ਨਹੀਂ ਕਰਦੇ ਤਾਂ ਗੁਰੂ ਪਿਤਾ ਕਹਿੰਦੇ ਕਿਤੜਾ ਦੁੱਖ ਗਣਾ, ਕਿੰਨਾ ਵੱਡਾ ਦੁੱਖ ਗਿਣਿਆ ਜਾਏਗਾ। ਬਹੁਤ ਵੱਡਾ ਦੁੱਖ ਹੈ ਭਾਈ, ਜਦੋਂ ਰੱਬ ਨਾਲੋਂ ਵਿਛੋੜਾ ਪੈ ਜਾਵੇ ਨਾ ਤਾਂ ਇਦੂ ਵੱਡਾ ਕੋਈ ਦੁੱਖ ਨਹੀਂ ਹੈ। ਸਭ ਤੋਂ ਵੱਡਾ ਦੁੱਖ ਹੀ ਹੈ ਇਹ ਹੈ ਕਿ ਜਿਹੜੇ ਰੱਬ ਨੂੰ ਅਸੀਂ ਅਕਾਲ ਪੁਰਖ ਨੂੰ ਇੱਥੇ ਯਾਦ ਕਰਨ ਆਏ ਸੀ, ਜਿਹਨੇ ਭੇਜਿਆ ਸੀ, ਜਿਹਦੇ ਦਿੱਤੇ ਸਵਾਸ ਨੇ, ਜਿਹਦਾ ਦਿੱਤਾ ਸਰੀਰ ਹੈ, ਜਿਹਦਾ ਬਣਾਇਆ ਬ੍ਰਹਿਮੰਡ ਹੈ, ਜਿਹਦੇ ਸੰਸਾਰ ਦੇ ਵਿੱਚ ਰਹਿ ਕੇ ਜੇ ਉਹਦਾ ਨਾਮ ਹੀ ਨਹੀਂ ਜਪਿਆ, ਤੇ ਜਦੋਂ ਉਮਰ ਖਤਮ ਹੋਣ 'ਤੇ ਆ ਗਈ ਨਾ, ਅੰਤ ਤੈਅ ਹੋ ਗਿਆ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਦੋਂ ਪਤਾ ਲੱਗੇਗਾ ਵੀ ਕਿੱਡਾ ਵੱਡਾ ਦੁੱਖ ਹੈ ਇਹ, ਪਰਮਾਤਮਾ ਨੂੰ ਭੁਲਾਉਣਾ, ਪਰਮਾਤਮਾ ਨੂੰ ਭੁੱਲ ਜਾਣਾ। ਸੋ ਸੱਚੇ ਪਾਤਸ਼ਾਹ ਅੱਗੇ ਫਰਮਾਉਣਾ ਕਰਦੇ ਨੇ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਸਤਿਗੁਰ ਕਹਿੰਦੇ ਜਿਨ੍ਹਾਂ ਨੇ ਭਾਈ ਪ੍ਰਭੂ ਨੂੰ ਰਾਵਿਆ, ਰਾਵਿਆ ਦਾ ਅਰਥ ਹੈ ਜਪਿਆ, ਤਿੰਨਾ ਭਾਗ ਮਣਾ, ਉਹਨਾਂ ਦੇ ਭਾਈ ਵੱਡੇ ਭਾਗ ਨੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਤੇ ਸਤਿਗੁਰ ਕਹਿੰਦੇ ਹਰ ਦਰਸ਼ਨ ਕਉ ਮਨ ਲੋਚਦਾ ਨਾਨਕ ਪਿਆਸ ਮਨਾ। ਸਤਿਗੁਰ ਕਹਿੰਦੇ ਪਿਆਸ ਹੋਣੀ ਚਾਹੀਦੀ ਹੈ ਮਨ ਦੇ ਵਿੱਚ।
ਇਸ ਸੰਸਾਰ ਦੇ ਵਿੱਚ ਅਸੀਂ ਪਰਮਾਤਮਾ ਦਾ ਨਾਮ ਜਪਣ ਆਏ ਹਾਂ, ਇਹ ਪਿਆਸ ਹੋਣੀ ਚਾਹੀਦੀ ਹੈ। ਜਦੋਂ ਹੁਣ ਗਰਮੀ ਪੈ ਰਹੀ ਹੈ ਨਾ, ਜੇਠ ਦਾ ਮਹੀਨਾ ਚੜ੍ਹਿਆ ਤੇ ਗੁਰੂ ਪਿਆਰਿਓ ਪਿਆਸ ਲੱਗਦੀ ਹੈ, ਅਸੀਂ ਪਾਣੀ ਲੱਭਦੇ ਹਾਂ ਨਾ। ਮਹਾਰਾਜ ਕਹਿੰਦੇ ਤੇਰਾ ਮਨ ਵੀ ਪਿਆਸਾ, ਮਨ ਨੂੰ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਦੇ, ਇਹ ਅੰਮ੍ਰਿਤ ਦੇ ਨਾਲ ਤੇਰਾ ਅੰਦਰ ਜਿਹੜਾ ਜੀਵਨ ਹੈ ਉਹ ਸੌਖਾ ਹੋ ਜਾਏਗਾ। ਆ ਜਿਹੜੇ ਚੇਤ ਮਹੀਨੇ ਦੀ ਆਪਾਂ ਵਿਚਾਰ ਕਰ ਰਹੇ ਹਾਂ ਨਾ, ਚੇਤ ਮਹੀਨੇ ਦੇ ਵਿੱਚ ਬਹਾਰ ਖਿੜਨੀ ਸ਼ੁਰੂ ਹੋ ਜਾਂਦੀ ਹੈ ਤੇ ਗੁਰੂ ਪਿਆਰਿਓ ਹਰਿਆਲੀ ਹੀ ਹਰਿਆਲੀ ਹੋ ਜਾਂਦੀ ਹੈ। ਬੂਟਿਆਂ ਨੂੰ ਕਰੁੰਬਲਾਂ ਫੁੱਟ ਆਉਂਦੀਆਂ ਨੇ, ਫੁੱਲ ਪੱਤੇ ਵਗੈਰਾ ਲੱਗ ਜਾਂਦੇ ਨੇ, ਹਰਿਆਲੀ ਹੋ ਜਾਂਦੀ ਹੈ, ਬੜਾ ਸੋਹਣਾ ਲੱਗਦਾ। ਤੇ ਅਸੀਂ ਬਾਹਰਲਾ ਦ੍ਰਿਸ਼ ਵੇਖ ਕੇ ਕਹਿ ਦਿੰਦੇ ਹਾਂ ਨਾ ਵੀ ਕਿੰਨੀ ਸੋਹਣੀ ਕੁਦਰਤ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬਾਹਰ ਤਾਂ ਸੋਹਣਾ ਰੂਪ ਦੇਖ ਰਿਹਾ, ਤੂੰ ਆਪਣੇ ਅੰਦਰ ਝਾਤੀ ਮਾਰ, ਤੇਰੇ ਅੰਦਰ ਹਰਿਆਲੀ ਹੈ, ਤੇਰੇ ਅੰਦਰ ਕਿਤੇ ਸੁੱਕਾਪਨ ਤਾਂ ਨਹੀਂ ਹੈ, ਸੜਿਆ ਸੜਿਆ ਤਾਂ ਨਹੀਂ ਅੰਦਰੋਂ ਕਿਤੇ ਰਹਿੰਦਾ, ਖਿਝਿਆ ਤਾਂ ਨਹੀਂ ਰਹਿੰਦਾ, ਕਲਫਿਆ ਤਾਂ ਨਹੀਂ ਰਹਿੰਦਾ, ਤੇਰੇ ਅੰਦਰ ਹਰਿਆਲੀ ਜ਼ਰੂਰ ਹੈ। ਤੇ ਅੰਦਰਲੀ ਹਰਿਆਲੀ ਕਿਵੇਂ ਦੂਰ ਹੋਏਗੀ? ਪਰਮਾਤਮਾ ਦਾ ਨਾਮ ਜਪ ਕੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਅੰਦਰਲੀ ਹਰਿਆਲੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਦਿਖਾਉਣ ਦੇ ਲਈ, ਸੋਹਣਾ ਬਣਾਉਣ ਦੇ ਲਈ ਜਿਹੜਾ ਸੁੱਕਾਪਨ ਹੋਇਆ ਉਹਦੇ ਵਿੱਚ ਪਾਣੀ ਦੇ, ਜਲ ਦੇ। ਜਲ ਕੀ ਹੈ? ਪਰਮਾਤਮਾ ਦਾ ਜਲ, ਪਰਮਾਤਮਾ ਦਾ ਨਾਮ। ਤੇ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਰ ਦਰਸ਼ਨ ਕਉ ਮਨ ਲੋਚਦਾ, ਹਰੀ ਦੇ ਦਰਸ਼ਨਾਂ ਨੂੰ ਮਨ ਇਸ ਤਰ੍ਹਾਂ ਲੋਚਣਾ ਚਾਹੀਦਾ ਹੈ, ਦੀਦਾਰੇ ਕਰਨ ਲਈ ਇਸ ਤਰ੍ਹਾਂ ਤਤਪਰ ਰਹਿਣਾ ਚਾਹੀਦਾ ਹੈ। ਨਾਨਕ ਪਿਆਸ ਮਨਾ, ਜਿਵੇਂ ਮਨ ਨੂੰ ਬੜੀ ਪਿਆਸ ਲੱਗੀ ਹੋਵੇ। ਤੇ ਗੁਰੂ ਪਿਆਰਿਓ ਇਹ ਪਿਆਸ ਵਿਰਲਿਆਂ ਵਿਰਲਿਆਂ ਨੂੰ ਲੱਗਦੀ ਹੈ। ਕੋਟਨ ਮੈਂ ਕਹੂ ਨਾਰਾਇਣ ਜਿਹੇ ਚੀਤ, ਕਰੋੜਾਂ ਦੇ ਵਿੱਚ ਵਿਰਲਾ ਹੀ ਹੁੰਦਾ ਹੈ। ਤੇ ਸਤਿਗੁਰ ਮਿਹਰ ਕਰਨ ਸਾਨੂੰ ਕਰੋੜਾਂ ਦੇ ਵਿੱਚ ਕਿਤੇ ਗਿਣਵਾ ਦੇਣ, ਤਾਂ ਜੋ ਸਾਡੇ ਮਨ ਦੇ ਵਿੱਚ ਜੋ ਇਹ ਪਿਆਸ ਹੈ ਇਹ ਬੁਝ ਜਾਵੇ। ਜਿਸ ਜਲ ਨਿਧ ਕਾਰਨ ਤੂੰ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਇਹ ਜਲ ਦੇ ਵਿੱਚ, ਇਹ ਸੰਸਾਰ ਦੇ ਵਿੱਚ ਜਿਹੜਾ ਅਸੀਂ ਜਲ ਲੈਣ ਆਏ ਹਾਂ ਨਾ, ਉਹ ਪਰਮਾਤਮਾ ਦਾ ਨਾਮ ਹੈ, ਉਹ ਅੰਮ੍ਰਿਤ ਰੂਪੀ ਨਾਮ ਹੈ। ਸੋ ਅੰਮ੍ਰਿਤ ਗੁਰ ਪਾਹੀ ਜੀਓ, ਉਹ ਗੁਰੂ ਤੋਂ ਮਿਲਦਾ ਹੈ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਸਾਨੂੰ ਵੇਸ ਭੇਖ ਬਾਹਰੀ ਪਖੰਡ ਛੱਡਣੇ ਪੈਣੇ ਨੇ, ਪਹਿਰਾਵਾ ਛੱਡਣਾ ਪੈਣਾ, ਫਿਰ ਸਤਿਗੁਰ ਕਿਰਪਾ ਕਰਨਗੇ। ਬਾਹਰੋਂ ਅਸੀਂ ਧਰਮੀ ਬਣਦੇ ਹਾਂ, ਅੰਦਰੋਂ ਅਸੀਂ ਖੋਟੇ ਹਾਂ। ਸਤਿਗੁਰ ਕਹਿੰਦੇ ਫਿਰ ਨਹੀਂ ਮਿਲੇਗਾ ਪਰਮਾਤਮਾ ਦਾ ਨਾਮ। ਇਸ ਕਰਕੇ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਕਹਿੰਦੇ ਮੈਂ ਉਸਦੇ ਚਰਨਾਂ ਨਾਲ ਜੁੜ ਜਾਵਾਂਗਾ, ਉਹਦੇ ਪੈਰ ਫੜ ਲਵਾਂਗਾ, ਚਰਨ ਫੜ ਲਵਾਂਗਾ, ਜਿਹੜਾ ਚੇਤ ਦੇ ਮਹੀਨੇ ਦੇ ਵਿੱਚ ਮੈਨੂੰ ਪ੍ਰਭੂ ਦੇ ਨਾਲ, ਅਕਾਲ ਪੁਰਖ ਦੇ ਨਾਲ ਮਿਲਾ ਦੇਵੇ। ਤੇ ਰੱਬ ਦੇ ਨਾਲ ਮਿਲਾਉਣ ਵਾਲਾ ਤਾਂ ਭਾਈ ਇੱਕੋ ਹੀ ਹੈ, ਜਿਹਨੂੰ ਅਸੀਂ ਰੋਜ਼ ਪੜ੍ਹਦੇ ਹਾਂ, ਉਹ ਹੈ ਸਾਡਾ ਸਤਿਗੁਰ।
ਗੁਰਪ੍ਰਸਾਦ ਦਾ ਮਤਲਬ ਇਹ ਹੈ ਕਿ ਭਾਈ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਮਿਹਰ ਸਦਕਾ, ਗੁਰੂ ਦੇ ਦੁਆਰਾ ਅਸੀਂ ਅਕਾਲ ਪੁਰਖ ਨਾਲ ਮਿਲਾਪ ਕਰ ਸਕਦੇ ਹਾਂ। ਰੱਬ ਨਾਲ ਸਿਰਫ ਤੇ ਸਿਰਫ ਸਾਡਾ ਸਤਿਗੁਰ ਹੀ ਮਿਲਾ ਸਕਦਾ ਹੈ। ਤੇ ਗੁਰੂ ਪਿਆਰਿਓ, ਇਸ ਕਰਕੇ ਆਓ ਆਪਾਂ ਸਤਿਗੁਰਾਂ ਅੱਗੇ ਬੇਨਤੀ ਕਰੀਏ, ਅਰਦਾਸ ਕਰੀਏ, ਜੋਦੜੀ ਕਰੀਏ ਕਿ ਗੁਰੂ ਪਿਤਾ ਜੀ ਮਿਹਰ ਕਰੋ, ਸਾਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਮਿਲਾਓ ਤੇ ਸਾਡੇ ਮਨ ਦੇ ਵਿੱਚ ਜਿਹੜੀ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਜਲ ਦੀ ਪਿਆਸ ਲੱਗੀ ਹੈ, ਉਸ ਅੰਮ੍ਰਿਤ ਜਲ ਰੂਪੀ ਦੇ ਕੇ ਸਾਨੂੰ ਸਾਡੀ ਪਿਆਸ ਬੁਝਾਓ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰ ਕਿਰਪਾ ਕਰਨ। ਜਿੰਨੀ ਵੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਗੁਰੂ ਪਿਤਾ ਜੀ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।